ਸਹੂਲਤ ਬੀਬੀਆਂ ਨੂੰ ਫ੍ਰੀ ਦਿੱਤਾ ਵਾ। ਇਹ ਬੀਬੀਆਂ ਅੱਜ ਤੇ ਕੱਲ।
ਪਾਣੀ ਪੈਣ ਵਾਲਾ ਧੱਕਾ। ਜਿਹੜੀ ਗੱਲ ਆ, ਤੇ ਇਸ ਕਰਕੇ ਤਿੰਨ ਦਿਨ ਲਈ ਸਮਝ ਲਓ ਹੜਤਾਲ ਵਾਲਾ ਮਾਹੌਲ ਬਣ ਜਾਣਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਸੇ ਲਈ ਕਹੀਂ Ranjit Singh, general secretary, Punjab roadways Punbus P R T C contract worker union. ਅੱਜ
ਅੱਜ ਅੱਜ ਤੁਸੀਂ ਜਿਹੜੇ ਆ ਅ, ਆਵਾਜ਼ ਚੱਕਦੇ ਪਏ ਹੋ ਪਨ ਬੱਸਾਂ ਨੂੰ ਲੈ ਕੇ, ਤੁਹਾਡੇ ਇੱਥੇ ਬੱਸਾਂ ਨੂੰ ਲੈ ਕੇ ਕੀ ਵਿਵਾਦ ਹੋਇਆ, ਕੀ ਗੱਲਬਾਤ ਹੋਈ ਹੈ?
ਬਿਲਕੁਲ ਜੀ, ਤੁਹਾਨੂੰ ਵੀ ਪਤਾ ਵੀ ਅਸੀਂ ਆਏ ਦਿਨ ਧਰਨਾ ਪ੍ਰਦਰਸ਼ਨ ਕਰਦੇ ਆ ਤੇ ਸਰਕਾਰ ਸਾਡੇ, ਜਦੋਂ ਅਸੀਂ ਧਰਨਾ ਪ੍ਰਦਰਸ਼ਨ ਕਰਦੇ ਆ, ਸਾਡੇ ਟਰਾਂਸਪੋਰਟ ਮੰਤਰੀ ਸਾਨੂੰ ਕਹਿੰਦੇ ਆ ਵੀ ਇਹ ਦੂਜੇ ਕੁ ਦਿਨ ਦਰੀਆਂ ਵਿਛਾ ਕੇ ਧਰਨਾ ਪ੍ਰਦਰਸ਼ਨ ਕਰਦੇ, ਜਨਤਾ ਨੂੰ ਖਰਾਬ ਕਰਦੇ ਆ। ਕਿਉਂਕਿ ਅਸੀਂ ਜੇ ਪ੍ਰੋਟੈਸਟ ਕਰਦੇ ਆ, ਆਪਣੀਆਂ ਮੰਗਾਂ ਮੰਗਾਂ ਰਾਹੀਂ ਕਰਦੇ ਆ ਵੀ ਜਾਂ ਸਾਡੀਆਂ ਮੰਗਾਂ ਸਾਨੂੰ ਪੱਕੇ ਕਰੋ, ਜਿਹੜੇ ਕੱਢੇ ਮੁਲਾਜ਼ਮ ਸਾਡੇ ਬਹਾਲ ਕਰੋ, ਕੋਈ ਘੱਟੋ ਘੱਟ ਦਸ ਹਜ਼ਾਰ ਬੱਸ ਪਾਓ। ਸਰਕਾਰ ਨੂੰ ਅਸੀਂ ਕੋਈ ਅਨਲੀਗਲ ਕੋਈ ਹੜਤਾਲ ਨਹੀਂ ਕਰਦੇ। ਅਸੀਂ ਇਹ ਵੀ ਕਹਿੰਦੇ ਵੀ ਜੇ ਸਰਕਾਰ ਨੇ ਬੱਸਾਂ ਪਾਉਣੀਆਂ, ਮਹਿਕਮੇ ਨੇ ਪਾਓ। ਅਸੀਂ ਪਿ- ਪਿਛਲੇ ਦਿਨੀ ਕਿਲੋਮੀਟਰ ਬੱਸਾਂ ਦਾ ਵਿਰੋਧ ਕੀਤਾ ਸੀ ਤੇ ਉਹਨਾਂ ਨੇ ਸਾਡੇ ਜਿਹੜੇ ਅਹ, ਪ੍ਰਧਾਨ ਸੈਕਟਰੀ ਆ, ਜੇਲ੍ਹਾਂ ਦੇ ਵਿੱਚ ਬੰਦ ਕਰਤੇ ਆ। ਹਜੇ ਵੀ ਸਾਡੇ ਦਸ ਤੋਂ ਬਾਰਾਂ ਵਰਕਰ ਜਿਹੜੇ ਆ, ਉਹ ਸੰਗਰੂਰ ਜੇਲ੍ਹ ਦੇ ਵਿੱਚ ਵਾ। ਅੱਜ ਤਿਹੱਤਰ ਦੇ ਤਿਹੱਤਰ ਦਿਨ ਹੋ ਗਏ ਪੂਰੇ ਤੇ ਅੱਜ ਸਰਕਾਰ ਨੇ ਫੇਰ ਰੈਲੀ ਦੇ ਲਈ ਬੱਸਾਂ ਮੰਗਾ ਲਈਆਂ ਵਾ। ਇਹ ਆ ਖਰਾਲਗੜ੍ਹ ਵਾ, ਹੁਸ਼ਿਆਰਪੁਰ ਦੇ ਆਸ-ਪਾਸ ਕੋਈ, ਉੱਥੇ ਸਰਕਾਰ ਰੈਲੀ ਕਰਨ ਜਾ ਰਹੀ ਆ। ਉਹ ਇਹ ਤਾਂ ਸ- ਸਰਕਾਰ ਕਹਿ ਦਿੰਦੀ, ਜਦੋਂ ਅਸੀਂ ਹੜਤਾਲ ਮੁਜ਼ਾਹਰਾ ਕਰਦੇ ਆ, ਸਰਕਾਰ ਕਹਿ ਦਿੰਦੀ ਆ ਵੀ ਇਹ ਧਰਨੇ ਪ੍ਰਦਰਸ਼ਨ ਕਰਕੇ ਜਨਤਾ ਨੂੰ ਖੱਜਲ ਖਵਾਰ ਕਰਦੇ ਆ। ਕੀ ਗੱਲ ਹੁਣ ਸਰਕਾਰ ਨੂੰ ਜਨਤਾ ਦਾ ਕੋਈ ਫਿਕਰ ਨਹੀਂ ਹੈਗਾ ਵੀ ਜੇ ਹੁਣ ਅ, ਸਰਕਾਰੀ ਬੱਸਾਂ ਰੈਲੀ ਤੇ ਲੈ ਕੇ ਜਾ ਰਹੇ ਆ ਤਾਂ ਹੁਣ ਜਨਤਾ ਖੱਜਲ ਖਵਾਰ ਅੱਡਿਆਂ ਦੇ ਵਿੱਚ ਨਹੀਂ ਹੋਊਗੀ? ਜਿਹੜੀਆਂ ਸਾਡੀਆਂ ਮੰਗਾਂ ਆ, ਇਹਨਾਂ ਨੂੰ ਜਿਹੜੀਆਂ ਅਨਲੀਗਲ ਲੱਗਦੀਆਂ, ਹੁਣ ਆਹ ਜਿਹੜੀ ਰੈਲੀ ਕੀਤੀ ਹੈ ਲੀਗਲ ਆ। ਸਰਕਾਰ ਸਿਰਫ ਸਿਆਸੀ ਰੋਟੀਆਂ ਸੇਕ ਰਹੀ ਆ, ਕਿਉਂਕਿ ਜਿਹੜੀ ਆ ਇਹ ਆਪਣਾ ਜਿਹੜਾ ਸਰਕਾਰੀ ਅਦਾਰਾ ਆ, ਇਹ ਲੋਕ ਸੇ ਲੋਕ ਸੇਵਾ ਲਈ ਆ, ਪਰ ਇਹ ਜਨਤਾ ਨੂੰ ਖੱਜਲ ਖਵਾਰ ਸਰਕਾਰ ਖੁਦ ਕਰ ਰਹੀ ਆ। ਤੇ ਜਿਹੜਾ ਐਲੀਗੇਸ਼ਨ ਸਾਡੀ ਜਥੇਬੰਦੀ ਤੇ ਲੱਗ ਜਾਂਦਾ ਆ, ਕਿਉਂਕਿ ਅਸੀਂ ਕੱਚੇ ਵਰਕਰ, ਅਸੀਂ ਤਾਂ ਪ੍ਰੋਟੈਸਟ ਕਰਾਂਗੇ, ਧਰਨੇ ਮੁਜ਼ਾਹਰੇ ਕਰਾਂਗੇ, ਕਿਉਂਕਿ ਸਰਕਾਰ ਦਾ ਇੱਕ ਸਾਲ ਰਹਿ ਗਿਆ ਵਾ। ਜੇ ਅਸੀਂ ਧਰਨੇ ਪ੍ਰਦਰਸ਼ਨ ਕਰਾਂਗੇ ਤੇ ਤਾਂ ਹੀ ਸਾਨੂੰ ਸਰਕਾਰ ਨੇ ਕੁਝ ਦੇਣਾ ਆ। ਇਸ ਕਰਕੇ ਸਾਡੀ ਮਜਬੂਰੀ ਬਣ ਜਾਂਦੀ ਹੈ ਵੀ ਧਰਨਾ ਪ੍ਰਦਰਸ਼ਨ ਕਰਨਾ। ਪਰ ਆਹ ਸਰਕਾਰ ਦੀ ਕੀ ਮਜਬੂਰੀ ਐਡੀ ਆ? ਕਹਿੰਦੀ ਬਾਨਵੇਂ ਸੀਟਾਂ ਨਾਲ ਮੈਂ ਆਈ ਤੇ ਰੈਲੀਆਂ ਕਰਨ ਦਾ ਕੀ ਮਜਬੂਰੀ ਇਹਦੀ ਐਡੀ? ਹਜੇ ਵੀ ਇਹ ਸਰਕਾਰ ਕਹਿ ਰਹੀ ਆ ਵੀ ਸਾਡੇ ਛੱਤੀ ਐਮਐਲਏ ਹਾਰ ਵੀ ਜਾਂਦੇ ਆ ਤੇ ਅਸੀਂ ਫਿਰ ਵੀ ਸਰਕਾਰ ਬਣਾ ਲਾਂਗੇ। ਫਿਰ ਇਹਨਾਂ ਨੂੰ ਰੈਲੀਆਂ ਕਰਨ ਦੀ ਕੀ ਲੋੜ ਆ? ਤੇ ਫਿਰ ਸਰਕਾਰੀ ਬੱਸਾਂ ਕਿਉਂ ਵਰਤ ਰਹੇ ਆ? ਇਹਦਾ ਮਤਲਬ ਇਹ ਆ, ਟਰਾਂਸਪੋਰਟ ਮੰਤਰੀ ਤੇ ਸਾਡਾ ਮੁੱਖ ਮੰਤਰੀ ਪ੍ਰਾਈਵੇਟ ਨੂੰ ਫਾਇਦਾ ਦੇਣ ਜਾ ਰਹੇ ਆ। ਹੁਣ ਆ ਨਿਰਾ ਖਜ਼ਾਨੇ ਨੂੰ ਘਾਟਾ ਪੈਣਾ ਆ, ਕਿਉਂਕਿ ਜੇ ਸਰਕਾਰੀ ਸਾਰੀਆਂ ਬੱਸਾਂ, ਹੁਣ ਨੱਬੇ ਬੱਸਾਂ ਸਾਡੀ ਜਲੰਧਰ ਇੱਕ ਤੇ ਜਲੰਧਰ ਦੋ ਦੀਆਂ ਟੋਟਲ ਜਾ ਰਹੀਆਂ ਤੇ ਸਤਾਈ ਡਿਪੂ ਆ, ਤੁਸੀਂ ਹਿਸਾਬ ਲਾ ਲਓ ਪੰਦਰਾਂ ਸੌ ਤੋਂ ਸੋਲਾਂ ਸੌ ਬੱਸ ਜਿਹੜੀ ਸਰਕਾਰ ਨੇ ਰੈਲੀ ਦੇ ਵਿੱਚ ਲੈ ਜਾਣੀ ਆ ਤੇ ਸਾਰਾ ਫਾਇਦਾ ਇਹ ਪ੍ਰਾਈਵੇਟ ਨੂੰ ਹੋਣਾ, ਕਿਉਂਕਿ ਬੱਸਾਂ ਪ੍ਰਾਈਵੇਟ ਭਰ ਭਰ ਜਾਣੀਆਂ ਆ। ਇਸ ਕਰਕੇ ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਵੀ ਸਰਕਾਰ ਸਾਡੀਆਂ ਮੰਗਾਂ ਨੂੰ ਤਾਂ ਅਨਲੀਗਲ ਦੱਸਦੀ ਆ ਵੀ ਇਹ ਹੜਤਾਲ ਮੁਜ਼ਾਹਰੇ ਅਨਲੀਗਲ ਹੈ ਇਹਨਾਂ ਦੇ, ਤੇ ਸਰਕਾਰ ਨੂੰ ਇਹ ਪੁੱਛੇ ਵੀ ਆਹ ਜਿਹੜੇ ਹੁਣ ਕੰਮ ਕਰ ਰਹੀ ਹੈ ਲੀਗਲ ਆ? ਕਿਉਂਕਿ ਜੇ ਸਰਕਾਰ ਚਾਹਵੇ ਸਗੋਂ ਬੱਸਾਂ ਰੋਡਵੇਜ਼ ਵਿੱਚ ਪਾਉਣ ਤੇ ਪ੍ਰਾਈਵੇਟ ਬੱਸਾਂ ਲੈ ਕੇ ਜਾਣ ਜੇ ਰੈਲੀਆਂ ਤੇ ਜਾਣੀਆਂ। ਪਿਛਲੀਆਂ ਸਰਕਾਰਾਂ ਨੇ ਕਦੀ ਰੋਡਵੇਜ਼ ਦੀ ਬੱਸ ਨਹੀਂ ਖੜੀ ਸੀ। ਇਹ ਇਕੱਲੀ ਸਰਕਾਰ ਆ ਜਿਹੜੀ ਰੋਡਵੇਜ਼ ਦੀ ਬੱਸ ਨੂੰ ਲੈ ਕੇ ਜਾ ਰਹੀ ਆ। ਵੀ ਚਲੋ ਪਤਾ ਨਹੀਂ ਆਪਦੀ ਪ੍ਰਾਪਰਟੀ ਸਮਝਦੇ ਤਾਂ ਕਰਕੇ, ਪਰ ਇਹਨਾਂ ਨੂੰ ਜਨਤਾ ਦਾ ਕੋਈ ਖਿਆਲ ਨਹੀਂ। ਅਸੀਂ ਇਹ ਕਹਿਣਾ ਹਾਂਜੀ।
ਕਿੰਨੀਆਂ ਕੁ ਬੱਸਾਂ ਜਾ ਰਹੀਆਂ ਜੀ? ਕਿੰਨੀਆਂ ਬੱਸਾਂ ਜਾ ਰਹੀਆਂ ਟੋਟਲ?
ਟੋਟਲ ਸਾਡੇ ਜਿਹੜੀਆਂ ਜਲੰਧਰ ਵਨ ਦੀਆਂ ਪੰਜਾਹ ਬੱਸਾਂ ਤੇ ਪੰਤਾਲੀ ਜਣ, ਟੋਟਲ ਨੱਬੇ ਤੋਂ ਪਚਾਨਵੇਂ ਬੱਸਾਂ ਸਾਡੇ ਡਿਪੂ ਦੇ।
ਇਹ ਇਕੱਲੀਆਂ ਜਲੰਧਰ ਦੇ ਵਿੱਚੋਂ ਜਾਣਗੀਆਂ ਜਾਂ ਵੱਖ-ਵੱਖ?
ਨਹੀਂ ਜੀ, ਸਾਰੇ ਸਾਰੇ ਪੰਜਾਬ ਦੇ ਵਿੱਚੋਂ ਜੀ। ਅਹ ਅਠਾਰਾਂ ਡਿਪੂ ਰੋਡਵੇਜ਼ ਦੇ ਤੇ ਨੌਂ ਡਿਪੂ ਪੀਆਰਟੀਸੀ ਦੇ, ਟੋਟਲ ਸਤਾਈ ਡਿਪੂਆਂ ਦੇ ਵਿੱਚੋਂ ਇਹ ਬੱਸਾਂ ਜਾਣਗੀਆਂ ਟੋਟਲ ਪੰਜਾਬ ਦੇ ਵਿੱਚੋਂ ਸੋਲਾਂ ਸਤਾਰਾਂ ਸੌ ਬੱਸ।
ਕਿੰਨੇ ਦਿਨ ਲਈ ਜਾ ਰਹੀਆਂ ਨੇ?
ਇਹ ਅੱਜ ਤੁਸੀਂ ਹਿਸਾਬ ਲਾ ਲਓ ਵੀ ਅੱਜ ਗੱਡੀ ਉੱਥੇ ਪਹੁੰਚ ਜਾਣੀ ਪਿੰਡਾਂ ਦੇ ਵਿੱਚ ਤੇ ਕੱਲ ਨੂੰ ਰੈਲੀ ਆ। ਇਹ ਕੱਲ ਨੂੰ ਸ਼ਾਮਾਂ ਨੂੰ, ਰਾਤ ਨੂੰ ਇੱਥੇ ਆਉਣੀ ਆ ਤੇ ਅਗਲੇ ਦਿਨ ਮ ਜਿਨ੍ਹਾਂ ਨੇ ਦਰਦਾਰੀ ਥੱਕੇ ਉਹਨਾਂ ਨੇ ਡਿਊਟੀਆਂ ਕਰਨੀਆਂ ਨਹੀਂ, ਤੇ ਜਿਹੜੇ ਮਾੜਾ ਮੋੜ ਸ਼ਾਇਦ ਕੋਈ ਜਿਹਨਾਂ ਲਾਗੇ ਬੰਦਾ ਉਹ ਭਾਵੇਂ ਡਿਊਟੀਆਂ ਕਰਨ। ਬਾਕੀ ਇਹ ਸਾਰੀ ਸਰਵਿਸ ਤਾਂ ਤਿੰਨ ਦਿਨ ਲਈ ਠੱਪ ਹੀ ਰਹਿਣੀ ਹੈ ਜੀ।